ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਲੱਗੇ ਹਾਂ, ਠੀਕ ਹੈ ਜੀ, ਪਹਿਲੀ ਵੀਡੀਓ ਆ ਆਪਣੀ ਅੱਜ ਇਸ ਘਰੋਂ, ਪਿੰਡ ਬੁੱਧ ਤਲਵੰਡੀ ਬੁੱਧ ਸਿੰਘ ਪਹੁੰਚੇ ਆ, ਠੀਕ ਹੈ ਜੀ। ਤਲਵੰਡੀ ਬੁੱਧ ਸਿੰਘ ਦੋਸਤੋ ਬਿਲਕੁਲ ਨਜ਼ਦੀਕ ਪਿੰਡ ਤੂਤ, ਤੂਤ ਪੰਘਾਲਾ ਪਿੰਡ ਥੋੜੀ ਥੋੜੀ ਦੂਰੀ ਤੇ ਆ, ਤੇ ਤਹਿਸੀਲ ਪੱਟੀ ਲੱਗਦੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਤਲਵੰਡੀ ਸੋਭਾ ਸਿੰਘ ਵੀ ਇੱਥੋਂ ਥੋੜੀ ਦੂਰੀ ਤੇ ਆ। ਓਨਰ ਵੀਰ ਭੋਲਾ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਕਾਫੀ ਲੰਬੇ ਸਮੇਂ ਤੋਂ ਲੈ ਕੇ ਆਉਂਦੇ ਆ, ਸੇਲ ਪਰਚੇਜ ਦਾ ਕੰਮ ਆ, ਕੋਈ ਦਾਦੇ ਪੜਦਾਦੇ ਤੱਕ, ਠੀਕ ਹੈ ਜੀ, ਪੀੜ੍ਹੀ ਦਰ ਪੀੜ੍ਹੀ ਜਿਹੜਾ ਪਸ਼ੂ ਵਪਾਰ ਦਾ ਕਿੱਤਾ ਜਿਹੜਾ ਅੱਗੇ ਤੁਰਿਆ ਆ ਰਿਹਾ ਵੀਰ ਉਹਨਾਂ ਦਾ। ਤੇ ਖਾਸ ਵਿਜ਼ਿਟ ਜਿਹੜੀ ਆ ਪਿੰਡ ਤਲਵੰਡੀ ਬੁੱਧ ਸਿੰਘ ਤੁਸੀਂ ਕਰਨੀ ਆ। ਤਰੀਕ ਤੁਸੀਂ ਅੱਜ ਨੋਟ ਕਰ ਲਓ, ਦੋ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਸੋ ਜ਼ਿਆਦਾਤਰ ਦੋਸਤੋ ਮੱਝਾਂ ਹੋਣ ਚਾਹੇ ਵਹਿੜਾਂ ਹੋਣ, ਪਸ਼ੂ ਇਸ ਕੈਟਾਗਰੀ ਦੇ ਵਿੱਚ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਨਾਗ ਵੈਸੇ ਆਪਾਂ ਤੁਹਾਨੂੰ ਟੋਟਲ ਛੇ ਦਿਖਾਉਣੇ ਆ, ਸਾਰੇ ਸੂਏ ਸਵਾਏ ਪਸ਼ੂ ਆ। ਦੋ ਵਹਿੜਾਂ ਜਿਹੜੀਆਂ ਹੋਣਗੀਆਂ ਉਹ ਬਗੈਰ ਬੱਚੇ ਤੋਂ ਆ, ਤੇ ਚਾਰ ਵਹਿੜਾਂ ਜਿਹੜੀਆਂ ਪ੍ਰੋਪਰ ਨਾਲ ਬੱਚੇ ਆਪਾਂ ਤੁਹਾਨੂੰ ਦਿਖਾ ਦੇਵਾਂਗੇ। ਰੇਟ ਮੁੱਲ ਬੜੇ ਜਾਇਜ਼ ਵਾਜਬ ਰੇਟ ਆ, ਤੇ ਕੱਲੇ ਕੱਲੇ ਪਸ਼ੂ ਦਾ ਖੋਲ ਕੇ ਤੋੜ ਕੇ ਵੀ ਦਿਖਾਵਾਂਗੇ, ਨਾਲ ਦੀ ਨਾਲ ਦੁੱਧ ਜੇ ਬੋਲੇ ਤੇ ਕੋਈ ਚੱਲਦਾ ਪਸ਼ੂ ਬੋਲਾ ਤੇ ਕਿੰਨਾ ਕਿੰਨਾ ਮੁੱਲ ਆ, ਪੂਰੀ ਗੱਲਬਾਤ ਕਰਾਂਗੇ, ਪੂਰੀ ਡਿਟੇਲ ਦੇ ਵਿੱਚ ਚੱਲਦੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਭੋਲਾ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਭਾਈ, ਸਾਰੇ ਤੁਹਾਨੂੰ ਭਾਈ ਸਤਿ ਸ੍ਰੀ ਅਕਾਲ ਜੀ, ਸਾਰਿਆਂ ਨੂੰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਕਾਇਮ ਸਿੱਤਾ?
ਵਧੀਆ ਜੀ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ, ਗੁਰੂ ਰਾਮਦਾਸ ਦੀ।
ਅੱਛਾ ਭੋਲੇ ਵੀਰ, ਪਸ਼ੂ ਵਪਾਰ ਦਾ ਤੁਹਾਡਾ ਕਾਰੋਬਾਰ ਕੀਤਾ ਵਾ, ਤੇ ਕਿਹੜੇ ਬਾਕੀ ਤੁਸੀਂ ਮੈਨੂੰ ਦੱਸਿਆ ਵੀ ਆਪਣਾ ਲੰਬੇ ਸਮੇਂ ਤੋਂ ਦਾਦਾ ਜੀ ਵੀ ਕਰਦੇ ਸੀ, ਪਿਓ ਬਾਪ ਦੇ ਟਾਈਮ ਤੋਂ ਆਪਾਂ ਕਰਦੇ ਆ ਰਹੇ ਹਾਂ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਅਸੀਂ ਵੀ ਆਪ ਪੰਜ ਹਜ਼ਾਰ ਤੋਂ ਮੈਂ ਸ਼ੁਰੂ ਕੀਤੀ ਖਰੀਦਣੀ ਸੱਜਰ ਮੈਂ ਆ ਆਪਦੀ ਉਮਰ ਦੇ ਵਿੱਚ।
ਆ ਵਾਹ ਜੀ ਵਾਹ। ਅੱਛਾ, ਕਿਹੜੇ ਟਾਈਮ ਦੀ ਗੱਲ ਵੀਰ ਭੋਲੇ? ਪਚਾਸੀ, ਅੱਸੀ, ਬਿਆਸੀ, ਪਚਾਸੀ, ਨੱਬੇ ਤੋਂ ਬਾਹਰ ਦੀਆਂ ਵੀ ਹੈਗੀਆਂ ਗੱਲਾਂ।
ਆ ਇੰਨੇ। ਹਾਂਜੀ ਹਾਂਜੀ ਹਾਂ।
ਹਾਂ,
ਤੇ ਗਾਂਹ ਆਪਾਂ ਵੀ ਕੰਮ ਮਹਾਰਾਜ ਦੀ ਕਿਰਪਾ, ਜਿਹੜੀ ਗੱਲ ਸਹੀ ਹੋਊਗੀ ਉਹ ਦੱਸਾਂਗੇ, ਇਹ ਨਹੀਂ ਕਿ ਗੱਲ ਜਿਹੜੀ।
ਠੀਕ ਹੈ ਜੀ। ਭੋਲੇ ਵੀਰ, ਅੱਜ ਨਾਗ ਆਪਣੇ ਕੋਲ ਟੋਟਲ ਜਿਹੜੇ ਛੇ ਆਪਾਂ ਦਿਖਾਉਣੇ ਆ, ਚਾਰ ਵਹਿੜਾਂ ਤੁਸੀਂ ਦੱਸਿਆ ਵੀ ਪ੍ਰੋਪਰ ਨਾਲ ਬੱਚੇ ਦਿਖਾ ਦਿਆਂਗੇ, ਤੇ ਦੋ ਵਹਿੜਾਂ ਬਗੈਰ ਬੱਚੇ ਤੋਂ, ਇੱਕ ਤੋਕੜ ਗੱਬਣ ਆ, ਗੱਬਣ ਚੈੱਕ ਪਾਸ ਆ।
ਹਾਂਜੀ ਹਾਂਜੀ ਹਾਂਜੀ, ਇੱਕ ਤੋਕੜ ਗੱਭਣਾ ਵਿੱਚ ਜਰਸੀ ਕੰਨੀ। ਹਾਂਜੀ, ਚੈੱਕ ਕਰਾ ਕੇ ਚੌ ਮਹੀਨਿਆਂ ਦੀ ਹੈ।
ਠੀਕ ਆ ਜੀ। ਲਓ ਵੀ ਵੀਰ ਭੋਲੇ, ਸ਼ੁਰੂਆਤ ਆਪਾਂ ਕਰ ਲੈਂਦੇ ਆ। ਪਹਿਲੇ ਨੰਬਰ ਤੋਂ ਦੋਸਤੋ ਸ਼ੁਰੂਆਤ ਇਸ ਵਹਿੜ ਤੋਂ ਕਰਦੇ ਆ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਕੋਈ ਵੀ ਖਰੀਦਦਾਰੀ ਕਰਦਾ ਬੇਸ਼ੱਕ ਇੱਥੇ ਆਓ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਆ ਜਾਓ ਜੀ। ਤੇ ਸਭ ਤੋਂ ਪਹਿਲਾਂ ਵੀਰ ਜਿਹੜੀ ਆਹ ਵੱਛੀ ਆਪਣੇ ਕੋਲ ਖੜੀ ਆ, ਸੂਆ ਕਿੰਨਵਾਂ ਆ?
ਇਹ ਪਹਿਲਾ ਸੂਆ ਜੀ, ਚੌਗੀ ਜੋ।
ਚੌਗੀ ਆ।
ਹਾਂਜੀ, ਮੂੰਹ ਫੜ ਕੇ ਵੇਖ।
ਬਾਕੀ ਮੂੰਹ ਦੰਦੀ ਜਿਹੜੇ ਕਨਫਰਮ ਹੀ ਹੋਣਗੇ ਪਸ਼ੂ ਪੱਕੇ ਹੋਣਗੇ।
ਹਾਂ ਹਾਂਜੀ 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 ਕਾਂ ਕਹਿ
ਚੌਗੀ ਵੱਛੀ ਆ, ਪਲੂਣ ਪਹਿਲਾ ਸੂਆ ਸੂਈ ਆ ਜੇ, ਕਿੰਨੇ ਦਿਨਾਂ ਦੇ ਵਿੱਚ ਚੱਲਣ ਦੀ ਹੈ ਜੀ?
ਇਹ ਪੰਦਰਾਂ ਵੀਹ ਵੀਹ ਦਿਨ ਹੋ ਗਏ ਹੋਣਗੇ ਸੂਈ ਨੂੰ।
ਪੰਦਰਾਂ ਵੀਹ ਦਿਨ ਹੋ ਗਏ ਆ।
ਹਾਂਜੀ,
ਤੇ ਅੱਛਾ ਵੀਰ, ਦੁੱਧ ਦਾ ਹੁਣ ਕਿੰਨਾ ਮੌਕੇ ਤੇ ਆ?
ਦੁੱਧ ਹੋਊਗਾ ਸੋਲਾਂ ਤੋਂ ਪੰਦਰਾਂ ਦੀ ਆਪਣੀ ਗਰੰਟੀ ਆ, ਭਲਾ ਕੋਈ ਧਾਰ ਬਣਾ ਮਾਰੇ।
ਠੀਕ ਹੈ ਜੀ, ਹੋਵੇ ਨਾ ਹੋਵੇ ਤਾਂ ਸੋਲਾਂ, ਪਰ ਪੰਦਰਾਂ ਕਿਲੋ ਕੋਈ ਆਪਣਾ ਜ਼ਿਆਦਾਤਰ ਭੋਲੇ ਬਾਈ ਆਇਆ ਵੀ ਆਨਲਾਈਨ ਵੀਰ ਸੌਦਾ ਮੰਗਾ ਲੈਂਦੇ ਆ, ਤੇ ਜਿਹੜੀ ਉਹ ਗੱਲ ਹੀ ਕਰੀਏ ਵੀ ਕੋਈ ਕਿਲੋ ਖੰਡ ਅਗਲੇ ਘਰੇ ਵੱਧ ਹੀ ਨਿਕਲੇ।
ਹਾਂਜੀ ਹਾਂਜੀ ਹਾਂ ਹਾਂਜੀ ਠੀਕ ਹੈ ਜੀ। ਹਾਂ ਨਹੀਂ ਨਹੀਂ ਜਿਹੜਾ ਹਾਂਜੀ,
ਠੀਕ ਆ ਜੀ। ਸੋ ਪੰਦਰਾਂ ਕਿਲੋ ਦੋਸਤੋ ਇਹਦੇ ਥੱਲੇ ਦੁੱਧ ਇਸ ਵਕਤ ਹੈਗਾ, ਮਗਰ ਵੱਛੀ ਆ, ਬੱਚਾ ਵੀ ਤੁਹਾਨੂੰ ਆਪਾਂ ਦਿਖਾ ਦਿਆਂਗੇ।
ਮਗਰ ਇਹਦੇ ਵੱਛੀ
ਬਾਕੀ ਹਵਾਨੇ ਚੱਡੇ ਦੀ ਸਾਫ ਸੁਥਰੀ ਆ, ਫਾੜੀ ਵਾਲਾ ਚੱਡਾ ਤੇ ਸਿੰਗ ਜਿਹੜੇ ਆਪਾਂ ਕਹਿ ਸਕਦੇ ਝੁੰਗੀਆਂ ਚ ਆਉਂਦੀ ਆ, ਝੁੰਗੀ ਕੋਈ ਮੰਨ ਲਵੇ, ਠੀਕ ਆ ਜੀ, ਸਿੰਗ ਜਿਹੜੇ ਹੈਗੇ ਆ, ਠੀਕ ਆ ਜੀ, ਪਰ ਹੈ ਠੰਡੀ ਧੀਰੀ ਆ। ਤੇ ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ, ਠੀਕ ਹੈ ਜੀ। ਕੁਦਰਤੀ ਜੇ ਗੱਲ ਕਰੀਏ ਤਾਂ ਰੰਗ ਪ੍ਰਿੰਟ ਬਹੁਤ ਸੋਹਣਾ, ਡਾਟ ਸਪੌਟ ਜਿਹੜੇ ਆ ਵਾਈਟ ਉੱਤੇ ਬਲੈਕ ਸਪੌਟ ਆ, ਠੀਕ ਆ ਜੀ। ਤੇ ਚੱਡੇ ਚੁੱਡੇ ਦੀ ਸਾਫ ਸੁਥਰੀ ਆ। ਪੰਦਰਾਂ ਲੀਟਰ ਤੇ ਕੋਈ ਭਰਾ ਸੌਦਾ ਕਰ ਲਵੇ। ਮਗਰ ਇਹਦੇ ਵੱਛੀ ਆ, ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਲਿਆਓ ਜੀ। ਬਾਕੀ ਵੰਗਾ ਝੂਟ ਪਾਉਣਾ ਪਾ ਲਓ ਜੀ।
ਹਾਂਜੀ, ਵੰਗਾ ਪਾਉਂਦੀ ਹੈ, ਵੰਗੇ ਲੱਗੀ ਹੋਈ।
ਠੀਕ ਆ ਜੀ। ਲਓ ਵੀ, ਠੀਕ ਆ ਜੀ। ਬਾਕੀ ਨਿਆਣਾ ਨੂੰ ਨਾ ਜਿਹੜਾ ਦੋਸਤੋ ਰੱਸੀ ਕੋਈ ਭਰਾ ਪਾ ਕੇ ਚਵਾਈ ਕਰ ਲਵੇ, ਠੀਕ ਆ ਜੀ, ਵੰਗੇ ਰੱਸੀ ਤੇ ਲੱਗੀ ਆ।
ਧਾਰਾਂ ਮਾਰ ਕੇ ਵਿਖਾ ਦਿੰਦੇ ਆ, ਬਾਲਟੀ ਲੈ ਕੇ।
ਆ ਜ਼ਰੂਰ ਜੀ। ਸੋ ਬਾਕੀ ਸ਼ਾਨਦਾਰ ਕੁਆਲਿਟੀ ਆ, ਸੋਹਣੀ ਹਵਾਨੇ ਚੱਡੇ ਵਾਲੇ ਪਾਸਿਓ। ਅੱਛਾ ਭੋਲੇ ਭਾਈ, ਉਹਨਾਂ ਟਾਈਮ ਕੋਈ ਡੇਢ ਕੁ ਵਜਣ ਡਿਆ ਤੇ ਮਾਰਨਿੰਗ ਚੋਈ ਚਵਾਈ ਕਦੋਂ ਕਹੇ?
ਆਪਣੀ ਚਵਾਈ ਪੰਜ ਵਜੇ ਦੀ ਹੋਈ ਆ।
ਸਵੇਰ ਪੰਜ ਵਜੇ, ਠੀਕ ਆ।
ਹਾਂਜੀ,
ਲਓ ਵੀ ਸਵੇਰ ਪੰਜ ਵਜੇ ਦੀ ਚਵਾਈ ਜਿਹੜੀ ਹੋਈ ਆ, ਠੀਕ ਆ ਜੀ। ਇਹਦਾ ਬੱਚਾ ਹੋਈ ਆ, ਆਹ ਵੱਛੀ ਆ।
ਬੱਚਾ ਨਹੀਂ ਆ, ਆ ਵੱਛੀ
ਲਓ ਜੀ, ਆਹ ਵੱਛੀ ਆ। ਆਹ ਬੱਚਾ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਆਹ ਬੱਚਾ ਮਗਰ ਇਹਦੇ, ਠੀਕ ਆ ਜੀ।
ਚੱਲ
ਆਹ ਦੇਖੋ,
ਆ
ਠੀਕ ਆ ਜੀ। ਅੱਛਾ ਭੋਲੇ ਵੀਰੇ ਦੀ ਕੀ ਡਿਮਾਂਡ, ਕਿੰਨੇ ਮੁੱਲ ਦੀ ਦੇਣੀ ਆਪਾਂ ਅੱਜ?
ਇਹਦਾ ਸੱਠ ਹਜ਼ਾਰ ਰੁਪਇਆ ਮਾਨਤਾਨ ਕਰ ਦਾਂਗੇ।
ਹਾਂਜੀ, ਸੱਠ ਹਜ਼ਾਰ ਦੇ ਵਿੱਚੋਂ ਕਿੰਨਾ ਹੋ ਜਾਊਗਾ ਲੈਸ ਮੌਕੇ ਤੇ?
ਹਾਂ, ਮਾਨਤਾਨ ਕਰ ਦਾਂਗੇ, ਕਰ ਦਾਂਗੇ ਦੋ ਹਜ਼ਾਰ ਦਾ ਮਾਨਤਾਨ।
ਅਠਵੰਜਾ ਦੀ ਦੇ ਦਾਂਗੇ।
ਹਾਂ, ਅਠਵੰਜਾ ਹੀ ਦੇ ਦਾਂਗੇ।
ਚਲੋ ਵੀ ਅਠਵੰਜਾ ਹਜ਼ਾਰ ਦੀ ਦੋਸਤੋ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਪੰਦਰਾਂ ਕਿਲੋ ਦੁੱਧ ਤੇ ਤੁਸੀਂ ਸੌਦਾ ਕਰ ਲਿਓ। ਆਪ ਵੱਛੀ ਹੈ, ਮਗਰ ਵੀ ਵੱਛੀ ਹੈ, ਠੀਕ ਹੈ ਜੀ। ਇੱਧਰ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਆਹ ਵੈੜ ਖੜੀ ਵੀਰ,
ਇਹਨੂੰ ਸੂਈ ਨੂੰ ਚਾਰ ਕੁ ਦਿਨ ਹੋਏ ਜੀ।
ਚਾਰ ਕੁ ਦਿਨ ਹੋ ਗਏ ਆ।
ਹਾਂਜੀ, ਬੋਲਾ ਛੇ ਸੱਤ ਕਿਲੋ ਹੋਊਗਾ।
ਬੋਲਾ ਕਿੰਨਾ ਇਸ ਵਕਤ ਇਹਦੇ ਥੱਲੇ? ਛੇ ਸੱਤ ਕਿਲੋ ਆ।
ਹਾਂਜੀ ਹਾਂਜੀ, ਅੱਛਾ ਉਹ ਲਾ ਦੀ ਲੀੜਾ ਤੋਂ।
ਤੇ ਬੱਚਾ ਮਗਰ ਦੇ? ਬੱਚਾ ਮੇਲ ਕਾਫ ਆ।
ਲਓ ਦੋਸਤੋ, ਬੋਲਾ ਜਿਹੜਾ ਇਸ ਵਕਤ ਅੱਠ ਕਿਲੋ ਨਾ ਜੀ, ਛੇ ਸੱਤ ਕਿਲੋ।
ਨਹੀਂ, ਛੇ ਛੇ ਸੱਤ ਕਿਲੋ। ਹਾਂਜੀ।
ਲਓ ਵੀ ਛੇ ਸੱਤ ਕਿਲੋ ਬੋਲਾ ਆ ਅੱਜ, ਠੀਕ ਆ ਜੀ। ਕੋਈ ਤਿੰਨ ਚਾਰ ਚਾਰ ਕੁ ਦਿਨ ਦਾ ਸਮਾਂ ਹੋਇਆ ਤੇ ਵੈੜ ਤੁਸੀਂ ਵੇਖ ਸਕਦੇ ਜੀ ਕ੍ਰੋਸ ਅੰਗ ਦੇ ਵਿੱਚ ਆ, ਐਚ ਐਫ ਦਾ ਕੋਈ ਕ੍ਰੋਸ ਮੰਨ ਲਵੇ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆ।
ਹਾਂ ਬੱਚਾ ਬੱਚਾ ਨਾ।
ਲਓ ਜੀ, ਇਹ ਮਗਰ ਬੱਚਾ, ਠੀਕ ਆ ਜੀ, ਬੱਚਾ ਨਾੜੂ ਨਾਲ ਆ ਬੱਚੇ ਦੇ ਤੇ ਛੇ ਕਿਲੋ ਬੋਲੇ ਬੋਲਾ, ਠੀਕ ਆ ਜੀ। ਬਾਕੀ ਅੱਗੇ ਦੁੱਧ ਸੇਵਾ ਦਾ ਕੋਈ ਭਰਾ ਲੈ ਜਾਊਗਾ, ਹਜੇ ਸੂਈ ਨੂੰ ਤਿੰਨ ਚਾਰ ਕੁ ਦਿਨ ਦਾ ਸਮਾਂ ਹੀ ਹੋਇਆ, ਠੀਕ ਆ। ਤੇ ਇਹ ਕੀ ਮੁੱਲ ਕੀ ਰੇਟ ਭਾਅ ਪੜਤੇ ਦੇ ਵਿੱਚ ਵੀਰ ਭੋਲੇ ਦੇਣੀ?
ਮੁੱਲ ਇਹਦਾ ਚਾਲੀ ਕਰਦੇ ਆ, ਪੈਂਤੀ ਦੇ ਦਿਆਂਗੇ।
ਪੈਂਤੀ ਹਜ਼ਾਰ ਦੀ।
ਹਾਂਜੀ
ਠੀਕ ਆ ਜੀ। ਵੀ ਮੁੱਲ ਆਪਣੀ ਵੀਡੀਓ ਪਹਿਲੀ ਆ ਭੋਲੇ ਵੀਰ, ਪਹਿਲੇ ਨਾਪ ਤੋਲ ਕੇ ਜੇ ਪਾਉਣੇ ਆ ਵੀ ਜਿਹੜਾ ਕੋਈ ਭੈਣ ਭਰਾ ਵਿੱਚੋਂ ਕੋਈ ਰੱਸਾ ਛੜਾਈ ਦੋ ਸੌ ਸੌ ਦੋ ਸੌ ਕੋਈ ਛੋੜ ਛਾਪੇ ਮੌਕੇ ਤੇ, ਹਾਂ ਉਹਨਾਂ ਕਰਿਆ ਜੇ।
ਹਾਂਜੀ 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 ਇਹ ਚ ਤੇ ਰੱਸਾ ਛਡਾਈ ਹੋਣੀ ਜਿਹੜੀ ਹੋਣੀ ਪੈਂਤੀ ਚ। ਹਾਂਜੀ
ਲਓ ਵੀ ਇਹ ਦੋਸਤੋ ਪੈਂਤੀ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ, ਛੇ ਕਿਲੋ ਬੌਲਾ। ਬਾਕੀ ਚੋਣ ਚਾਣ ਦੀ ਸਾਫ ਸੁਥਰੀ ਹੈ ਚਾਰੇ ਥਾਂ ਦੀ ਵੀਰ।
ਚੋਣ ਦੀ। ਹਾਂਜੀ
ਠੀਕ ਹੈ ਜੀ, ਠੀਕ ਆ। ਤੇ ਇੱਧਰ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਇੱਕ ਆਹ ਵੱਛੀ ਖੜੀ ਵੀਰ,
ਹਾਂਜੀ ਇਹ ਵੀ ਸੂਈ ਨੂੰ ਛੇ ਸੱਤ ਦਿਨ ਹੀ ਹੋਏ, ਦਸ ਹੋ ਗਏ ਹੋਣਗੇ।
ਵੀ ਦਸ ਕੁ ਦਿਨ ਆਈਡੀਆ ਮੰਨ ਲਏ ਕੋਈ, ਦਸ ਕੁ ਦਿਨਾਂ ਦੀ ਸੂਈ ਹੈ।
ਹਾਂਜੀ ਹਾਂਜੀ
ਸੂਇਆਂ ਦੇ ਵਿੱਚ ਕਿਵੇਂ ਪਹਿਲਣ ਕਿ ਦੂਜੇ ਨੇ?
ਨਹੀਂ, ਦੂਜਣ ਹੋਊਗੀ, ਉਹ ਤੇ ਪਹਿਲਾਂ ਕਹਿੰਦੇ ਘਰ ਵਾਲੇ, ਹੁਣ ਦੂਜਣ ਕਹਿੰਦੇ ਆ।
ਦੂਜੇ ਨਾਲ। ਠੀਕ ਆ ਜੀ। ਲਓ ਵੀ ਇਹ ਦੂਜੇ ਮੰਨ ਕੇ ਕੋਈ ਵੀਰ ਅੱਗੇ ਸੌਦਾ ਕਰ ਲਵੇ। ਇਹਦੇ ਮਗਰ ਬੱਚਾ ਕੀ ਆ ਗਿਆ ਜੀ?
ਵੱਛੀ ਵੱਛੀ
ਮਗਰ ਵੱਛੀ ਆ, ਠੀਕ ਆ ਜੀ, ਬੱਚਾ ਮਗਰ ਵੱਛੀ ਆ।
ਹੈਗੀ ਗਾਂ ਦੋਕਲੀ ਆ ਤੇ ਸੀਲ ਬਹੁਤ ਜ਼ਿਆਦੀ ਹੈ।
ਠੀਕ ਆ ਜੀ।
ਹਾਂਜੀ
ਲਓ ਵੀ ਕਰੋ ਚੈੱਕ, ਠੀਕ ਆ ਜੀ। ਰੰਗ ਇੱਕ ਬਿਲਕੁਲ ਬਲੈਕ ਰੰਗ ਦੇ ਵਿੱਚ ਆ, ਮੱਥੇ ਤੋਂ ਪੂਛ ਤੱਕ ਜਿਹੜਾ ਇੱਕ ਰੰਗ ਆ, ਠੀਕ ਆ ਜੀ। ਤੇ ਦਸਾਂ ਕੁ ਦਿਨਾਂ ਦੀ ਸੂਈ ਆ, ਮਗਰ ਵੱਛੀ ਆ ਤੇ ਸੂਬਿਆਂ ਦੇ ਵਿੱਚ ਦੂਜਾ ਇਹ ਸੂਆ ਹੈਗਾ, ਠੀਕ ਆ ਜੀ। ਤੇ ਦੁੱਧ ਇਸ ਵਕਤ ਕਿੰਨਾ ਕੁ ਹੋਊਗਾ ਭਰਾ?
ਦੁੱਧ ਹਲੇ ਅੱਠ ਕਿਲੋ ਹੈਗਾ।
ਅੱਠ ਕਿਲੋ।
ਹਾਂਜੀ ਪੱਕਾ ਜਿਹੜਾ, ਇਹ ਨਹੀਂ ਕਿ ਅੱਠ ਦੱਸਾਂਗੇ ਤੇ ਮੁੜ ਕੇ ਛੇ ਨਿਕਲੂਗਾ।
ਠੀਕ ਆ ਜੀ। ਹੂੰ ਲਓ ਵੀ ਅੱਠ ਕਿਲੋ ਦੋਸਤੋ ਦੁੱਧ ਦੇ ਥੱਲੇ ਹੁਣ ਹਾਜ਼ਰ ਆ, ਠੀਕ ਆ ਜੀ। ਜਿਹੜਾ ਕਿਸੇ ਵੀਰ ਨੇ ਚੋ ਲੈਣਾ ਇੱਥੇ ਆਣ ਕੇ, ਠੀਕ ਆ ਜੀ, ਹੋਵੇ ਨਾ ਹੋਵੇ ਤਾਂ ਕੋਈ ਪਲੱਸ ਨਿਕਲੇ, ਪਰ ਜਿਹੜਾ ਹੁਣ ਪਹਿਲਾਂ ਤੁਹਾਨੂੰ ਥੋੜਾ ਬਹੁਤਾ ਘੱਟ ਹੀ ਦੱਸ ਕੇ ਸੌਦਾ ਵੀਰਾਂ ਦਾ ਵੀ ਆਪਾਂ ਕਰਾਂਗੇ ਕਿਸੇ ਨਾਲ। ਅੱਠ ਕਿਲੋ ਦੁੱਧ ਤੇ ਦੂਜਾ ਸੂਆ, ਇਹਦਾ ਮੁੱਲ ਆ ਜੀ ਵੀਰ ਭੋਲੇ ਕੀ ਕਰਦੇ ਆ?
ਮੁੱਲ ਇਹਦਾ ਬਤਾਲੀ ਹਜ਼ਾਰ ਕਰਦੇ ਆ,
ਬਤਾਲੀ ਹਜ਼ਾਰ। ਦੇ ਲੈ ਕੀ ਰਹੂਗਾ?
ਅਠੱਤੀ ਹਜ਼ਾਰ ਦੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ।
ਹਾਂਜੀ
ਲਓ ਵੀ ਬਤਾਲੀ ਹਜ਼ਾਰ ਮੁੱਲ ਆ ਦੋਸਤੋ, ਅਠੱਤੀ ਹਜ਼ਾਰ ਲੈ ਦੇ ਆ। ਕੱਦ ਵੱਡਾ ਵੈੜ ਦਾ, ਠੀਕ ਆ ਜੀ। ਹੈ ਠੰਡੀ ਸੀਲ ਆ ਪੂਰੀ।
ਹਾਂਜੀ ਬਹੁਤ ਠੰਡੀ ਸੀ ਜੇ, ਉਹਦੇ ਧਾਰਾ ਮਾਰ ਕੇ ਦਿਖਾ ਦਿੰਦੇ।
ਬਾਕੀ ਹੱਥ ਹੁੱਥ ਮਾੜਾ ਪ੍ਰੋਪਰ ਲਾ ਕੇ ਵਿਖਾ ਦਈਏ ਵੀਰੇ।
ਹਾਂਜੀ ਕੋਈ ਨਹੀਂ ਨਹੀਂ ਕੋਈ ਚੱਕਰ ਨਹੀਂ।
ਹਾਂ ਆਹ ਦੇਖੋ ਜੀ, ਠੀਕ ਆ। ਸੋ ਹੈ ਦੋਸਤੋ ਢੇਰੀ ਆ, ਠੰਡੀ ਆ, ਸੀਲ ਆ। ਇੱਕ ਬੱਚਾ ਤੁਹਾਨੂੰ ਆਪਾਂ ਇਹਦਾ ਦਿਖਾ ਦਿੰਦੇ ਆ, ਠੀਕ ਆ ਜੀ। ਆਹ ਬੱਚਾ ਜਿਹਦਾ ਫੀਮੇਲ ਕਾਫ ਆ, ਮਗਰ ਬੱਚੀ ਆ, ਠੀਕ ਆ, ਠੀਕ ਆ ਜੀ। ਤੇ ਇਸ ਤੋਂ ਬਾਅਦ ਆਪਣੇ ਕੋਲ ਵੀਰ ਇੱਕ ਆਹ ਵੈੜ ਖੜੀ ਆ,
ਹਾਂਜੀ ਇਹ ਮਹੀਨੇ ਦੀ, ਮਹੀਨਾ ਸਵਾ ਮਹੀਨਾ ਹੋ ਗਿਆ ਨੂੰ ਸੂਈ।
ਮਹੀਨਾ ਸਵਾ ਮਹੀਨਾ ਮਗਰ ਵੱਛੀ ਆ ਗਈ ਆ।
ਹਾਂਜੀ ਵੱਛੀ ਮਗਰੇ ਦੇ,
ਇਹ ਦੁੱਧ ਕਿੰਨੇ ਕੁ ਤੇ ਚੱਲਣ ਡਈ ਆ?
ਦੁੱਧ ਚੌਦਾਂ ਪੰਦਰਾਂ ਕਿਲੋ ਖੁੱਲਾ ਹੀ ਹੋਊਗਾ।
ਚੌਦਾਂ ਪੰਦਰਾਂ ਕਿਲੋ।
ਹਾਂਜੀ ਇਹ ਮਾੜੀ ਜੀ ਸਾਈਡ ਰੱਖਦੀ ਜੋ।
ਲਓ ਵੀ ਮਹੀਨਾ ਸਵਾ ਮਹੀਨਾ ਦੋੜਾ ਦੋ ਸੌ ਸਮਾਂ ਹੋ ਗਿਆ। ਠੀਕ ਆ ਜੀ। ਧਾਰਾਂ ਧੂਰਾਂ ਬਰਾਬਰ ਨੇ।
ਹਾਂਜੀ ਧਾਰਾਂ ਬਰਾਬਰ ਜੋ।
ਠੀਕ ਆ ਜੀ।
ਚੌਦਾਂ ਕੇ ਪੰਦਰਾਂ ਦੱਸਿਆ ਜੀ?
ਚੌਦਾਂ ਪੰਦਰਾਂ ਕਿਲੋ ਖੁੱਲਾ ਹੀ ਹੋਊਗਾ।
ਲਓ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਇਸ ਗਾਂ ਦੇ ਥੱਲੇ ਹੁਣ ਹਾਜ਼ਰ ਆ। ਸੂਇਆਂ ਦੇ ਵਿੱਚ ਹੋਊਗੀ ਭੋਲੇ ਵੀਰ ਤੀਜਾ ਕੁ ਸੂਆ।
ਹਾਂਜੀ, ਤੀਜੇ ਸੂਏ ਹੋਊਗੀ, ਤੀਜੇ ਸੂਏ ਹੋਊਗੀ।
ਲਓ ਜੀ, ਕੋਈ ਜਰਸੀ ਦਾ ਤੇ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲਵੇ, ਠੀਕ ਆ ਜੀ। ਤੇ ਕੱਦ ਵੱਡਾ ਇਸ ਵਹਿੜ ਦਾ, ਠੀਕ ਆ ਜੀ, ਲੰਬੀ ਲੰਬੀ ਵੀ ਪੂਰੀ ਆ, ਕੱਦ ਵੱਡਾ, ਮਗਰ ਦੇ ਵੱਛੀ ਆ, ਬੱਚਾ ਤੁਹਾਨੂੰ ਆਪਾਂ ਦਿਖਾ ਦੇਵਾਂਗੇ, ਠੀਕ ਹੈ ਜੀ। ਫੀਮੇਲ ਕਾਫ ਆ ਤੇ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਲੀਟਰ ਤੇ ਇਸ ਵਕਤ ਚੱਲਣ ਡਈ ਆ। ਦਰਮਿਆਨੀ ਇੱਕ ਜਿਹੜਾ ਤੁਸੀਂ ਵੇਖੋਗੇ ਬਹਿਣੀ ਵਾਲੀ ਸਾਈਡ ਮਾੜੀ ਜੀ ਚੁੱਕਦੀ ਆ, ਠੀਕ ਆ ਜੀ, ਪਰ ਧਾਰਾਂ ਧੁਰਾਂ ਦੀ ਕੋਈ ਗੱਲਬਾਤ ਨਹੀਂ, ਬਰਾਬਰ ਆ ਧਾਰਾਂ ਬਿਲਕੁਲ, ਕੋਈ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚੋਲੇ ਵੀਰ। ਤੇ ਇਹ ਕਿੰਨੇ ਕੁ ਦੀ ਅੱਜ ਦੇ ਰਹੇ ਆ ਵੀਰ ਆਪਾਂ?
ਮੁੱਲ ਪਚਵੰਜਾ ਹਜ਼ਾਰ ਕਰਦੇ, ਪੰਜਾਹ ਦੀ ਦੇ ਦਿਆਂਗੇ।
ਪੰਜਾਹ ਹਜ਼ਾਰ ਦੀ ਦੇ ਦਈਏ।
ਹਾਂਜੀ, ਛੋੜ ਕਰ ਦਿਆਂਗੇ ਕੋਈ।
ਠੀਕ ਆ ਜੀ।
ਹਾਂਜੀ,
ਲਓ ਵੀ ਪਚਵੰਜਾ ਹਜ਼ਾਰ ਦੀ ਮੁੱਲ ਡਿਮਾਂਡ ਆ ਦੋਸਤੋ ਤੇ ਪੰਜਾਹ ਹਜ਼ਾਰ ਦੀ ਲੈ ਦੇ ਆ, ਵਿੱਚੋਂ ਛੋਟ ਚ ਆਪਾਂ ਮੌਕੇ ਤੇ ਹੋ ਜਾਊਗਾ। ਬਾਕੀ ਪੂਰੀ ਵੱਡੀ ਆ, ਕੋਈ ਛੋਟੀ ਨਾ ਮੰਨ ਕੇ ਮੇਰਾ ਭਰਾ ਸੌਦਾ ਕਰੇ, ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਠੀਕ ਆ ਜੀ। ਉਹ ਆਪਾਂ ਤੁਹਾਨੂੰ ਵਿੱਚੇ ਦੱਸ ਦਿੱਤਾ ਵੀ ਜਿਹੜਾ ਪਸ਼ੂ ਵੱਡਾ ਨੂੰ ਵੱਡਾ ਕਿਹਾ ਜਾਊਗਾ। ਤੇ ਥਣ ਥੁਣ ਪੂਰਾ ਹੱਥੀ ਮੁੱਠੀ ਵਾਲਾ। ਇੱਧਰ ਇੱਕ ਵਾਰੀ ਬੱਚਾ ਤੁਹਾਨੂੰ ਆਪਾਂ ਦਿਖਾ ਦਈਏ। ਆਹ ਜਿਹੜੀ ਇਹਦੇ ਮਗਰ ਵੱਛੀ ਆ, ਸਵਾ ਮਹੀਨਾ ਮਹੀਨਾ ਸਵਾ ਮਹੀਨਾ ਜਿਹੜਾ ਸਮਾਂ ਹੋ ਗਿਆ ਇਹਨੂੰ ਹਜੇ ਸੂਈ ਨੂੰ, ਠੀਕ ਆ ਜੀ।
ਆਜੋ।
ਸੋ ਪਚਵੰਜਾ ਹਜ਼ਾਰ ਡਿਮਾਂਡ ਤੇ ਪੰਜਾਹ ਹਜ਼ਾਰ ਲੈ ਦੇ। ਇੱਕ ਭੁੱਲ ਵੀ ਆਪਣੇ ਕੋਲ ਡੱਬੀ ਬੈੜ ਇਧਰ ਆ ਗਈ ਆ।
ਹਾਂਜੀ ਭਾਜੀ, ਇਹਦਾ ਬੱਚਾ ਨਹੀਂ ਹੈਗਾ, ਆਪਾਂ ਵੀ ਇਦਾਂ ਹੀ ਲਿਆਂਦੀ ਆ।
ਅੱਛਾ, ਬਗੈਰ ਬੱਚਿਓਂ ਆ।
ਹਾਂ, ਦੁੱਧ ਚੌਦਾਂ ਪੰਦਰਾਂ ਕਿਲੋ ਖੁੱਲਾ ਹੋਊ ਇਹਦੇ ਥੱਲੇ ਵੀ।
ਠੀਕ ਆ ਜੀ।
ਹਾਂਜੀ, ਇਦਾਂ ਹੀ ਮਿਲਦੀ ਆ ਥਾਪੀ ਦੇ, ਕੋਈ ਜੂੜ ਨਹੀਂ ਵੰਗਾ, ਕੋਈ ਸ਼ੈ ਦੀ ਲੋੜ ਨਹੀਂ ਆ।
ਹਾਂਜੀ, ਠੀਕ ਆ ਜੀ। ਲਓ ਦੋਸਤੋ, ਫੁੱਲ ਹਾਈਟ ਕੱਦ ਦੇ ਵਿੱਚ ਆ। ਸੋ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਇਸ ਵਹਿੜ ਦੇ ਥੱਲੇ ਵੀ ਹਾਜ਼ਰ ਆ। ਕੋਈ ਵੰਗਾ, ਕੋਈ ਢੰਗਾ, ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂਗੀ, ਇਸੇ ਤਰ੍ਹਾਂ ਬੈਠ ਕੇ ਤੁਸੀਂ ਚਵਾਈ ਕਰ ਲਵੋਗੇ, ਠੀਕ ਆ ਜੀ। ਸੋ ਹਾਈਟ ਕੱਦ ਪੂਰਾ ਤੇ ਐਚ ਐਫ ਦੇ ਵਿੱਚ ਕ੍ਰੋਸ ਵਹਿੜ ਆ ਗਈ, ਠੀਕ ਆ ਜੀ। ਸੋ ਥਣ ਪੂਰਾ ਹੱਥੀ ਮੁੱਠੀ ਵਾਲਾ ਤੇ ਕਿਸੇ ਭੈਣਾਂ ਨੇ ਚਵਾਈ ਕਰਨੀ ਹੈ ਜਾਂ ਕੋਈ ਬੱਚਾ ਬੈਠ ਕੇ ਵੀ ਚਵਾਈ ਕਰ ਸਕਦਾ, ਠੀਕ ਹੈ ਜੀ। ਠੰਡੇ ਧੀਰੇ ਪਸ਼ੂ ਦਾ ਇੰਨਾ ਕੁ ਵਾਧਾ। ਆਹ ਦੇਖੋ, ਇਸੇ ਤਰ੍ਹਾਂ ਬੈਠਣਾ, ਠੀਕ ਹੈ ਜੀ, ਕੋਈ ਕਰਮਾਂ ਵਾਲੀ ਲੱਤ ਛੱਡਣੀ ਗੀ। ਆ ਵੈਸੇ ਮਾੜੇ ਨਿਸ਼ਾਨ ਜਿਹੇ ਪਿਲਕ ਜਾਂਦੇ ਆ।
ਹਾਂਜੀ, ਇਹ ਪਿਲਕਣਿਆਂ ਦੇ ਨਿਸ਼ਾਨ ਮਾੜੇ ਜੀ।
ਠੀਕ ਆ ਜੀ। ਇਹਦਾ ਮੁੱਲ ਕੀ ਕਰਦੇ ਪਏ ਆ ਵੀਰ? ਇਹ ਕਿੰਨੇ ਦੇ ਰਹੇ ਆ ਫਿਰ ਅੱਜ?
ਮੁੱਲ ਇਹਦਾ ਪੰਤਾਲੀ ਹਜ਼ਾਰ ਕਰਦੇ, ਚਾਲੀ ਦੇ ਦਿਆਂਗੇ।
ਚਾਲੀ ਹਜ਼ਾਰ ਦੀ ਦੇ ਦਈਏ।
ਹਾਂਜੀ, ਉਹਨਾਂ ਕਿਹਾ ਗੱਭਣ ਹੈਗੀ ਆ, ਆਪਣੀ ਨਹੀਂ ਕੋਈ ਵੀ ਗਰੰਟੀ, ਆਪਾਂ ਤੇ ਇਦਾਂ ਹੀ ਦਿਆਂ ਖਾਲੀਆਂ ਜੀ।
ਅੱਛਾ ਅੱਛਾ, ਮੁੜ ਕੇ ਕਿ ਬਣੀ ਸੌਰੀ ਆ, ਉਹਨਾਂ ਦੱਸਿਆ ਹੋਊਗਾ ਕੋਈ।
ਹਾਂਜੀ ਹਾਂਜੀ, ਸਵਾ ਮਹੀਨਾ ਡੇਢ ਕਹਿੰਦੇ ਹੋ ਗਿਆ।
ਠੀਕ ਆ ਜੀ। ਅੱਛਾ ਜੀ।
ਲਓ ਵੀ, ਠੀਕ ਆ ਜੀ। ਇਹ ਦੋਸਤੋ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾ ਦਿੱਤੀ ਆ, ਠੀਕ ਆ। ਸੋ ਹਾਈਟ ਕੱਦ ਦੀ ਪੂਰੀ ਆ, ਵੱਡੀ ਆ, ਪੰਦਰਾਂ ਕਿਲੋ ਧਾਰਾਂ ਨੇ, ਠੀਕ ਆ ਜੀ। ਬਾਕੀ ਮੁੱਲ ਜਿੰਨਾ ਤੁਹਾਨੂੰ ਦੱਸਿਆ ਉਹਦੇ 'ਚ ਛੋੜ ਛੱਪਾ ਹੋ ਜਾਊਗਾ, ਮਾਨ ਤਾਨ ਹੋ ਜਾਊਗਾ, ਠੀਕ ਆ। ਇੱਧਰ ਇੱਕ ਵੱਛੀ ਤੁਹਾਨੂੰ ਦਿਖਾਉਣੀ ਆਪਾਂ, ਠੀਕ ਆ ਜੀ। ਇਹ ਵੀ ਕ੍ਰੋਸ ਅੰਗ ਦੇ ਵਿੱਚ ਹੀ ਆ, ਕੋਈ ਭਰਾ ਜਰਸੀ ਦਾ ਕ੍ਰੋਸ ਮੰਨ ਲਵੇ। ਅੱਛਾ ਭੋਲੇ ਬਾਈ, ਇਹ ਤੋਕੜ ਗੱਭਣ?
ਹਾਂਜੀ, ਇਹ ਥੋੜੀ ਜਿਹੀ ਬਹਾਨੇ ਦੀ ਟਾਇਟ ਆ, ਦੁੱਧ ਜਿਹੜਾ ਅੱਠ ਕਿਲੋ ਖੁੱਲਾ ਹੋਊਗਾ, ਥੱਲਿਓਂ ਥੋੜੀ ਜਿਹੀ ਟਾਇਟ ਰੱਖਦੀ ਆ।
ਹਾਂ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਚੈੱਕ ਕਰਾ ਕੇ ਆਪਾਂ ਕਰਾਈ ਹੋਈ ਆ ਚੌਂ ਮਹੀਨਿਆਂ ਦੀ।
ਹਾਂਜੀ,
ਏਦਾਂ ਹੀ ਥੱਲੇ ਬਹਿ ਗਏ, ਕੋਈ ਚੱਕਰ ਨਹੀਂ, ਜੋਰ ਲਾ ਕੇ ਥਣ ਬਹੁਤਾ ਜ਼ਿਆਦਾ ਮੋਟਾ ਕਰਦੀ ਆ।
ਹਾਂ ਹਾਂ, ਠੀਕ ਆ ਜੀ।
ਹਾਂਜੀ ਹਾਂਜੀ, ਆਪਣੇ ਤੇ ਆਪਦੇ ਘਰੇ ਲਿਆ ਕੇ ਆਪਾਂ ਚੈੱਕ ਕਰਾਈਏ।
ਮਤਲਬ ਇਹ ਆਪਣੇ ਹੱਥੀਂ ਚੈੱਕ ਹੋਈ ਆ, ਚੌਂ ਮਹੀਨਿਆਂ ਦੀ ਚੈੱਕ ਪਾਸ ਆ। ਦੁੱਧ ਕਿੰਨਾ ਦੱਸਿਆ ਜੀ?
ਹਾਂ, ਦੁੱਧ ਅੱਠ ਕਿਲੋ ਖੁੱਲਾ ਹੋਊਗਾ ਥੱਲੇ।
ਅੱਠ ਕਿਲੋ।
ਹਾਂਜੀ
ਲਓ ਵੀ ਅੱਠ ਕਿਲੋ ਦੁੱਧ ਆ ਤੇ ਚੌਂ ਮਹੀਨਿਆਂ ਦੀ ਚੈੱਕ ਪਾਸ ਇਹ ਵੱਛੀ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ। ਗਾ ਦੂਜੇ ਸੂਏ ਫਿਰ ਗੱਭਣ ਹੋ ਗਈ ਨਾ ਦੂਜੇ ਸੂਏ ਲਈ, ਆ ਪਹਿਲੇ ਤੇ ਚੱਲਣ ਡਈ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਇਹਦਾ ਮੁੱਲ ਕੀ ਕਰਤਾ ਵੀਰ, ਕਿੰਨੇ ਦੀ ਦੇਈਏ?
ਮੁੱਲ ਪੈਂਤੀ ਹਜ਼ਾਰ ਕਰਦੇ ਆ, ਬੱਤੀ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ, ਪੈਂਤੀ ਹਜ਼ਾਰ ਡਿਮਾਂਡ ਆ, ਬੱਤੀ ਹਜ਼ਾਰ ਲੈ ਦੇ।
ਹਾਂਜੀ, ਜਿਹੜਾ ਲੈ ਲੈਣਾ।
ਠੀਕ ਆ ਜੀ।
ਹਾਂਜੀ
ਲਓ ਵੀ ਪੈਂਤੀ ਹਜ਼ਾਰ ਡਿਮਾਂਡ ਕੀਤੀ ਹੈ, ਠੀਕ ਆ ਜੀ। ਤੋਕੜ ਗੱਭਣ ਨਾਗ ਆ ਤੇ ਬੱਤੀ ਹਜ਼ਾਰ ਦੀ ਤੁਹਾਨੂੰ ਇਹ ਮਿਲ ਜੂਗੀ। ਸੋ ਚੌਂ ਮਹੀਨਿਆਂ ਦੀ ਚੈੱਕ ਪਾਸ ਆ, ਅੱਠ ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ, ਠੀਕ ਆ ਜੀ। ਤੇ ਇਹ ਅੱਜ ਨਾਗ ਨੇ ਵੀਰ ਭੋਲੇ ਉਹਨਾਂ ਦੇ ਕੋਲ, ਠੀਕ ਆ ਜੀ। ਤੇ ਬਾਕੀ ਕੱਲੇ ਕੱਲੇ ਨਾਗ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਦਿਖਾਤੇ ਆ, ਕੋਈ ਦੋ ਤਿੰਨ ਨਾਗ ਜਿਹੜੇ ਤੁਹਾਨੂੰ ਆਪਾਂ, ਠੀਕ ਆ ਜੀ। ਸੋ ਪਸ਼ੂ ਸਾਰੇ ਸੋਏ ਸਵਾਏ ਆ ਤੇ ਥੋੜੇ ਕਿਸੇ ਭਰਾ ਨੇ ਪੈਸੇ ਖਰਚ ਕਰਨੇ ਆ, ਠੀਕ ਆ ਜੀ, ਥੋੜੀ ਰਕਮ ਖਰਚ ਕਰਨੀ ਆ ਤੇ ਇਸ ਹਿਸਾਬ ਕਿਤਾਬ ਦੇ ਵਿੱਚ ਤੁਸੀਂ ਪਸ਼ੂ ਖਰੀਦਣਾ ਚਾਹੁੰਦੇ ਹੋ ਤੇ ਸੰਪਰਕ ਕਰ ਲਿਓ, ਠੀਕ ਆ ਜੀ। ਕੋਈ ਪੰਦਰਾਂ ਪੰਦਰਾਂ ਚੌਦਾਂ ਚੌਦਾਂ ਲੀਟਰ ਇਹਨਾਂ ਵਹਿੜਾਂ ਦੇ ਥੱਲੇ ਦੁੱਧ ਹਾਜ਼ਰ ਆ। ਤੇ ਜਿਹੜੀਆਂ ਆਪਾਂ ਤੁਹਾਨੂੰ ਕੋਈ ਬੋਲੇ ਦੇ ਉੱਤੇ ਨੋਟ ਕਰਵਾਈਆਂ, ਠੀਕ ਆ ਜੀ, ਉਹਦੇ ਥੱਲੇ ਇੱਕ ਥੱਲੇ ਛੇ ਕਿਲੋ ਬੋਲਾ, ਇੱਕ ਥੱਲੇ ਅੱਠ ਕਿਲੋ ਜਿਹੜਾ ਦੁੱਧ ਹੈ ਇਸ ਵਕਤ ਮੌਕੇ ਤੇ ਹਾਜ਼ਰ ਆ। ਇਹ ਅੱਜ ਨਾਗ ਨੇ, ਠੀਕ ਹੈ ਜੀ, ਟੋਟਲ ਛੇ। ਤੇ ਇੱਕ ਵੀਰ ਭੋਲੇ ਆਪਣੇ ਨੰਬਰ ਕਰ ਦਿਓ ਸਾਂਝੇ।
ਹਾਂਜੀ, ਇੱਕ
ਹਾਂਜੀ, ਇਕਿਆਸੀ ਚਾਰ ਤਰੇਹਠ ਸਤੱਤਰ ਜ਼ੀਰੋ ਅਠਾਰਾਂ। ਲਓ ਜੀ,
ਇੱਕ ਹੋਰ ਲੈ ਲਓ, ਸਤਾਨਵੇਂ ਅੱਠ ਦਸ ਪਚਵੰਜਾ ਅੱਠ ਤਿਰਾਸੀ, ਸਤਾਨਵੇਂ ਅੱਠ ਦਸ ਪਚਵੰਜਾ ਅਠਾਸੀ ਤਿੰਨ।
ਹਾਂਜੀ, ਇੱਕ ਵਾਰੀ ਫਿਰ ਬੋਲ ਦਈਏ। ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਬਿਲਕੁਲ ਸਕਰੀਨ ਦੇ ਉੱਤੇ ਚੱਲਣ ਡਿਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ, ਠੀਕ ਹੈ ਜੀ। ਸੋ ਮਾਲ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ ਇਸ ਘਰੇ, ਇਸ ਕਿੱਲੇ ਦੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਉਹ।